ਹੈਲੋ ਗਾਇਸ, ਕਿਵੇਂ ਹੋ ਸਾਰੇ ਜਾਣੇ? ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦਿੰਨੀ ਆ। ਮੇਰੇ ਬੇਟੇ ਨੇ ਮੈਨੂੰ ਦਿੱਤਾ ਆਪਣਾ ਫੋਨ, ਨਵਾਂ ਨਹੀਂ, ਆਪਣਾ ਫੋਨ ਬਲੌਗ ਬਣਾਉਣ ਦੇ ਲਈ। 13 ਕਿ 14 ਉਰਵਸ਼ੀ?
13 ਪ੍ਰੋ।
13 ਪ੍ਰੋ ਆ। ਤੇ ਕਹਿੰਦੇ ਮੰਮੀ ਤੁਸੀਂ ਬਲੌਗ ਇਹ 'ਚ ਬਣਾਉਣਾ ਗਾ। ਉਹਨੇ ਆਪਣਾ ਉਰਵਸ਼ੀ ਵਾਲਾ ਪੁਰਾਣਾ ਫੋਨ ਲੈ ਲਿਆ ਜਿਹੜਾ ਐਪਲ ਦਾ ਸੀਗਾ। ਮੈਂ ਉਰਵਸ਼ੀ ਨੂੰ ਨਵਾਂ ਦਿੱਤਾ ਸੀਗਾ। ਸੋ ਚਲੋ, ਤੇ ਆਪਾਂ ਹੁਣ ਤੁਹਾਨੂੰ ਦੱਸਦੇ ਆ, ਅਸੀਂ ਅੱਜ ਗਏ ਸੀ ਗੱਡੀ ਦੇਖਣ ਦੇ ਲਈ ਕਿ ਕਿਹੜੀ ਗੱਡੀ ਲਈਏ। ਮੇਰੀ ਤਬੀਅਤ ਖਰਾਬ ਹੋਣ ਕਰਕੇ, ਆਹ ਦੇਖੋ ਮੇਰੀ ਲੱਤ ਦੇਖੋ ਇੱਧਰ ਕਿੰਨੀ ਵੱਡੀ, ਆਹ ਟ੍ਰੀਟਮੈਂਟ ਚੱਲ ਰਿਹਾ। ਮੈਂ ਅੱਜ ਤੋਂ 5-6 ਸਾਲ ਪਹਿਲਾਂ ਡਿੱਗ ਪਈ ਸੀ, ਸੱਟ ਵੱਜੀ ਸੀ, ਉਹਦੇ ਕਰਕੇ ਕਹਿੰਦੇ ਥੋੜਾ ਜਿਹਾ ਗੈਪ ਆ ਗਿਆ, ਜਿਹੜਾ ਕਿ ਮੈਨੂੰ ਬੈੱਡ ਰੈਸਟ ਦੱਸੀ ਆ। ਔਰ ਜਿਹੜਾ ਕਿ ਮੈਂ ਚਿਕਨ ਵਗੈਰਾ ਕੁਝ ਨਹੀਂ ਖਾਂਦੀ ਹੈਗੀ, ਪਰ ਮੈਨੂੰ ਸੂਪ ਵਗੈਰਾ ਦੱਸਿਆ ਤੇ ਚਲੋ ਦੇਖਾਂਗੇ ਪੀਣਾ ਕਿ ਨਹੀਂ ਪੀਣਾ ਹੈਗਾ। ਤੇ ਇਸ ਤੋਂ ਬਾਅਦ ਆਪਾਂ ਹੁਣ ਦੇਖਾਂਗੇ 28 ਤਰੀਕ ਨੂੰ ਆਪਾਂ ਕਿਹੜੀ ਗੱਡੀ ਲੈਣੀ ਆ। ਤੇ ਮੈਂ ਤੁਹਾਨੂੰ ਦੱਸ ਦਿੰਨੀ ਆ, ਸਾਨੂੰ ਜਦੋਂ ਮੇਰੀ ਤਬੀਅਤ ਖਰਾਬ ਹੋ ਗਈ ਸੀ, ਵਾਪਸ ਆ ਗਏ ਘਰ ਦੇ ਵਿੱਚ, ਤੇ ਫਿਰ ਅਸੀਂ ਆਈਡੀਆ ਲਾਇਆ ਵੀ ਹੁਣ ਬਿਊਟੀ ਕਹਿੰਦੀ ਗੱਡੀ ਕਿਹੜੀ ਲੈ ਕੇ ਆਉਂਗੇ, ਫੋਨ ਆਇਆ ਹਨਾ। ਤੇ ਫਿਰ ਮੈਂ ਉਹਨੂੰ ਕਿਹਾ ਚੱਲ ਉਰਵਸ਼ੀ ਪ੍ਰੈਂਕ ਬਣਾਉਣਾ ਸੀ, ਉਹਦਾ ਪ੍ਰੈਂਕ ਬਣਾਇਆ। ਫਿਰ ਮੈਂ ਤੁਹਾਨੂੰ ਦੱਸਦੀ ਸੀ ਉਹਦਾ ਪ੍ਰੈਂਕ ਕੀਤਾ, ਜਿਹੜਾ ਕਿ ਤੁਸੀਂ ਚੈਨਲ ਦੇ ਵਿੱਚ ਦੇਖੋਗੇ, YouTube channel 'ਚ ਦੇਖੋਗੇ ਕਿ ਕੀ ਪ੍ਰੈਂਕ ਕੀਤਾ ਉਹਦੇ ਨਾਲ, ਤੇ ਤੁਸੀਂ ਹੱਸ ਹੱਸ ਕੇ ਤੁਹਾਡਾ ਢਿੱਡ ਦੁਖਣ ਲੱਗ ਜੂਗਾ। ਤੇ ਸੋ ਦੇਖਿਓ ਮੇਰਾ ਪ੍ਰੈਂਕ ਕਿਸ ਤਰ੍ਹਾਂ ਦਾ। ਅਸੀਂ ਬਿਊਟੀ ਨੇ ਪ੍ਰੈਂਕ ਕੀਤਾ, ਸਾਨੂੰ ਅੱਗੇ ਵਾਲੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ। ਸੋ ਦੇਖਿਓ ਤੇ ਖੁਸ਼ ਹੋਇਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। Thank you. ਆ ਮੈਂ ਚੱਲੀ ਅੱਜ ਗੱਡੀ ਨਵੀਂ ਲੈ ਰਹੀ ਹਾਂ, ਗੱਡੀ ਦੇਖਣ ਜਾ ਰਹੀ ਹਾਂ, ਬਲੌਗ ਬਣਾ ਰਹੇ ਹਾਂਗੇ ਤਾਂ ਕਿ ਹੈਗਾ ਤੇ ਪ੍ਰਮਾਤਮਾ ਵਧੀਆ ਸਭ ਨੂੰ ਦੇਵੇ। ਦੇਖਣ ਜਾ ਰਹੇ ਹਾਂ, ਸਾਡਾ ਮਹੂਰਤ ਕੱਲ ਦਾ 28 ਤਰੀਕ ਦਾ ਬਣਦਾ, ਦੇਖਦੇ ਹਾਂ ਕਿਹੜੀ ਗੱਡੀ ਲੈਣੀ ਹੈ। ਤੇ ਮਾਤਾ ਰਾਣੀ ਉਹ ਕਰੇ, ਫਿਰ ਕੱਲ ਬਣਾਵਾਂਗੇ ਦੂਜਾ। ਸਾਨੂੰ ਪਿੱਛੇ ਬਹਿਣਾ ਪੈਣਾ ਅੱਜ ਕਿਉਂਕਿ ਮੁੰਡਾ ਨਾਲ ਆ ਰਿਹਾ ਹੈਗਾ। ਤੇ ਖੋਲੋ, ਚਲੋ ਬੈਠੋ। ਤੇ ਬਹਿਣ ਲੱਗੇ ਅਸੀਂ ਹੁਣ। ਤੇ ਗੋਡੇ ਗਿੱਟੇ ਸਾਡੇ ਦੁਖ ਰਹੇ ਹੈਗੇ। ਆ ਜਾਓ ਬਸ, ਆ ਜਾ ਬਈ, ਆ ਜਾ। ਚਲੋ ਬਈ ਚੱਲੀਏ।
ਬਈ ਆ ਗਿਆ ਮੋੜ ਤੇ।
ਪਹੁੰਚ ਗਏ ਆ ਜੀ ਤੇ ਦੇਖਦੇ ਆ ਕਿਹੜੀ ਗੱਡੀ ਲੈਣੇ ਆ। ਤੇ ਪਰਮਾਤਮਾ ਸੁੱਖ ਰੱਖੇ। ਸਾਡਾ ਯੋਗ ਕੱਲ ਦਾ ਬਣਦਾ 23 ਤਰੀਕ ਦਾ, ਜਾਂ ਬਣਦਾ ਹੈਗਾ 28 ਦਾ, ਜਾਂ 5 ਸਤੰਬਰ ਦਾ। ਸਤੰਬਰ ਹੀ ਹੁੰਦਾ ਨਾ, ਅਗਸਤ ਦਾ, ਭੁੱਲ ਭੱਲ ਗਏ ਹੁਣ ਪੜ੍ਹਾਈਆਂ, ਤੁਹਾਨੂੰ ਪਤਾ ਹੀ ਹੈ। ਤੇ ਦੇਖਦੇ ਕਿਹੜੀ ਗੱਡੀ ਲੈਣੇ ਆ ਤੇ ਕਿਹੜੇ ਯੋਗ ਨੂੰ ਲੈਣੇ ਹੈਗੇ। ਤੇ ਸਾਡੇ ਲਈ ਦੁਆ ਕਰੋ ਜੀ, ਸਾਡੀ ਵਧੀਆ ਗੱਡੀ ਹੋਵੇ, ਸਾਡਾ ਕੰਮ ਕਾਜ ਵਧੀਆ ਚੱਲੇ। ਅਸੀਂ ਲੋਹਾ ਸਾਨੂੰ ਮਾਫ ਹੋਵੇ, ਵੈਸੇ ਤਾਂ ਬੇਟੇ ਦੀ ਰਾਸ਼ੀ ਨੂੰ ਬਹੁਤ ਮਾਫ ਕਾ ਲੋਹਾ, ਤੇ ਇਸ ਕਰਕੇ ਇਸ ਯੋਗ ਦੇ ਮੁਤਾਬਕ ਅਸੀਂ ਗੱਡੀ ਲੈਣੀ ਹੈ ਜੀ। ਤੇ ਏਜੰਸੀ ਵਿੱਚ ਪਹੁੰਚਦੇ ਆ, ਫਿਰ ਦਿਖਾਉਂਦੇ ਤੁਹਾਨੂੰ ਕਿ ਕਿਹੜੀ ਗੱਡੀ ਲੈਣੀ ਜੀ।
ਘੱਟ ਦੀ ਵੀਡੀਓ ਦਾ ਨਹੀਂ ਪਤਾ।
ਸ਼ੋਰੂਮ ਆ ਬਈ ਆ।
ਜਾ ਰਹੇ ਹਾਂ ਇੱਕ ਵਾਰੀ ਤਾਂ ਅਸੀਂ ਸਾਡਾ ਬਠਿੰਡਾ ਸ਼ਹਿਰ।
ਹੈ ਵੀ ਸੀ ਬੰਦੇ ਫੋਨ ਕਰਾਉਣ ਤਾਂ ਵੇਚ ਵਾਲਾ ਕੰਮ ਸੀ ਗੱਲ ਮੈਂ ਲੋਟ ਆ। ਮੈਂ ਕਿਹਾ ਯਾਰ ਲੱਖ ਰੁਪਏ ਖਾਣੇ।
ਉਹ ਸਕੀਮ ਪਾ ਗਿਆ ਬਾਬਾ।
ਮੈਨੂੰ ਵਲੌਗ ਦੇ ਵਿੱਚ ਦਿਖਾਉਣ ਦਾ ਮੌਕਾ ਮਿਲ ਜਾਂਦਾ ਤੁਹਾਨੂੰ।
ਹਾਂ, ਉਹ ਉਹੀ ਹੁੰਦੇ ਨੇ। ਮੈਂ ਕਿਹਾ ਜੇ ਕੰਪਲੇਂਟ ਕੀਤੀ ਹੈ, ਮੈਨੂੰ ਪਤਾ ਬੰਦਾ ਕੌਣ ਹੈ, ਮੇਰਾ ਕਲਾਇੰਟ ਆ ਉਹ।
ਤੇ
ਮੈਂ ਕਿਹਾ ਤੇਰੀ ਮੈਂ ਕਰਾਵਾਂ ਗੱਲ।
ਜੇ ਸਿਵਲ ਲਾਈਨ ਚ ਹੁੰਦਾ ਫਿਰ ਤਾਂ ਚੱਲ ਹੋ ਵੀ ਜਾਂਦਾ ਉੱਧਰ।
ਟੀਵੀ ਟਾਵਰ ਸਾਡੇ ਬਠਿੰਡੇ ਦਾ ਵੱਡਾ
ਮੈਂ ਛੱਡ ਯਾਰ, ਲੈ ਮੈਂ ਤਾਂ ਉੱਥੇ ਹੀ ਗੱਡੀ 'ਚ ਕਹਿੰਦੇ ਬੈਠੇ ਨੇ। ਮੈਂ ਲਿਆ 50 ਦੂਰ ਵਾਲਾ, 50 ਦੂਰ ਵਾਲਾ ਕੰਮ ਨਾ ਯਾਰ ਤੇ ਖੜਦਾ ਸੀਗਾ।
ਆ ਗਿਆ ਸਾਡਾ ਗੋਲ ਚੱਕਰ। ਇੱਥੇ ਖੜਦਾ ਹੁੰਦਾ ਆ ਸਾਡਾ ਹੈਗਾ ਜੀ ਮੱਛੀ ਚੌਂਕ।
ਹਾਂ,
ਡੋਲਫਿਨ।
ਨਾ ਨਾ, ਮੱਛੀ ਕਹਾਂਗੇ ਤਾਂ ਪੰਜਾਬੀ ਚ।
ਮੰਮੀ ਵਲੌਗ ਬਣਾਈ ਜਾਂਦੀ।
ਡੋਲਫਿਨ ਆ ਗਿਆ ਜੀ, ਡੋਲਫਿਨ। ਲੈ ਇਹ ਤਾਂ ਤਿੰਨ ਜਾਣੀਆਂ ਭੈਣਾਂ ਹੀ ਲੱਗਦੀਆਂ ਮੈਨੂੰ ਹਨਾ।
ਮੈਂ ਕਹਿੰਦਾ ਤਾਂ ਨਾਲ ਇੱਕ 25,000 ਹੋਰ ਆ ਕਹਿੰਦਾ ਸੀ। ਮੈਂ ਕਿਹਾ ਹੁਣ ਨਹੀਂ ਮਿਲਦਾ ਮੁੜ ਕੇ।
ਹਾਂ, ਗੋਲ ਗੋਲ ਚੱਕਰ।
ਕਹਿੰਦਾ ਸੋਮਵਾਰ ਨੂੰ। ਮੈਂ ਕਿਹਾ ਮੇਰੀ ਵੀ ਆਈ ਗੱਲ ਢਿੱਲੋਂ ਜਾਣਾ, ਕੁਛ ਨਹੀਂ ਮਿਲਦਾ ਭਰਾਵਾ।
ਅਸ ਤਾਂ ਮੱਛੀ ਚੌਂਕ ਹੀ ਕਹਿੰਦੇ ਆ ਭਾਈ।
ਮੈਂ ਹੁਣ ਐਂ ਦਬ ਜੂਗਾ ਇਹ। ਮੈਂ ਬੋਲੀ ਗਿਆ ਸਹੀ, ਉਹਨੂੰ ਪਿੱਛੋਂ ਵੜਿਆ ਲੱਕ ਕੋਲ ਪੈਂਟ
ਹੂੰ।
ਲੰਬੇ ਪੁਲ
'ਚ ਤੁਰਿਆ ਆਉਂਦੇ ਉੱਥੇ ਗਰਾਊਂਡ 'ਚ।
ਤੈਨੂੰ
ਹਾਂ, ਤੇ ਪਿੱਛੋਂ ਕੋਈ ਨਹੀਂ।
ਪਹੁੰਚਣ ਵਾਲੀ ਆ।
ਫਿਰ ਮੈਂ ਕਹਿਣ ਤਾਂ ਲੱਗਿਆ, ਮੈਂ ਕਿਹਾ ਤੂੰ ਐਂ ਕਰ, ਇਹਨੂੰ ਕੱਢ ਦੇ ਅੰਦਰ, ਮੈਨੂੰ ਫੜ ਕੇ ਦਿਖਾ ਦੇ, ਫਿਰ ਲਾਲਾ ਜ਼ੋਰ ਫਿਰ
ਏਜੰਸੀਆਂ ਸ਼ੁਰੂ ਹੋ ਗਈਆਂ ਨੇ ਏਜੰਸੀਆਂ ਤੇ ਐ ਯੂ ਟਰਨ ਨਹੀਂ ਕਰਨਾ ਸੀਗਾ
ਜੇ ਪਤਾ ਵੀ ਹੁੰਦਾ ਨਾ ਮਾੜਾ
ਤੈਨੂੰ।
ਇਹ ਉਧਰ ਉਧਰ ਜਾ ਵੜੇ।
ਮੋਟਾ ਬੰਦਾ ਫਿਰ।
ਹਲੇ ਨਹੀਂ।
ਉਹਨਾਂ ਮੁੱਕਰ ਗਿਆ ਸੀ।
ਤੁਹਾਨੂੰ ਦੱਸਿਆ ਸੀਗਾ ਕਿ ਪਿੱਛੇ ਲੰਘ ਗਿਆ ਦੋ ਤਿੰਨ ਏਜੰਸੀਆਂ, ਅੱਗੇ ਬਹੁਤ ਸਾਰੀਆਂ ਏਜੰਸੀਆਂ ਨੇ ਤੇ 2, 3, 4 ਚ 5 ਚ ਨਿਗਾਹ ਮਾਰਾਂਗੇ,
ਮੈਨੂੰ ਪਤਾ ਸੀਗਾ ਇਹਦੇ ਸਕੀਮ ਪਊਗੀ, ਇਹਨੂੰ ਪਿੰਡੋਂ ਜਾ ਕੇ ਇਹਨੇ ਸਾਰਾ ਸਿਸਟਮ। ਜਦੋਂ ਇਹਨੂੰ ਫੋਨ ਕੀਤਾ ਨਾ, ਜਦੋਂ ਮੈਂ ਤੇਰੇ ਕੋਲ ਗਿਆ ਢਿੱਲੋਂ ਕੋਲੋਂ,
ਹੂੰ।
ਕਿਹੜੀ ਗੱਡੀ ਵਧੀਆ ਫਿਰ ਲਵਾਂਗੇ ਆਪਾਂ ਗੱਡੀ ਤੇ ਫਿਰ ਲਵਾਂਗੇ ਝੂਟੇ।
ਮੈਂ ਕਿਹਾ ਤੂੰ ਉੱਥੇ ਆਇਆ ਗਰਾਊਂਡ 'ਚ ਨਾ। ਮੈਨੂੰ ਪਤਾ ਸੀਗਾ, ਮੈਂ ਕਿਹਾ ਚੱਲ ਇਹ ਦੇਖਦਾ ਮੈਂ ਸਿਸਟਮ ਕਿਵੇਂ। ਪਹਿਲਾਂ ਪਰਾਂ ਖੜ ਗਿਆ ਸੀ, ਮੈਂ ਦੇਖਣ ਵਾਸਤੇ ਇਹਨਾਂ ਨੂੰ।
ਪਹਿਲਾਂ ਜਾਊਗੀ ਸਾਡੀ ਗੱਡੀ ਮਾਈਸਰ ਖਾਨੇ ਮਾਤਾ ਰਾਣੀ ਦੇ ਦਰ ਤੇ।
ਜਦੋਂ ਬੈਂਕ ਤੋਂ ਉਰਾਂ ਖੜਾ ਸੀ ਇਕੱਲਾ ਆ, ਉੱਤੇ ਆ ਮਿਜਰ ਆਇਆ।
ਜਦੋਂ ਪਹਿਲਾਂ ਗੱਡੀ ਲਈ ਸੀ, ਉਦੋਂ ਵੀ ਅਸੀਂ ਮਾਤਾ ਰਾਣੀ ਦੇ ਦਰ ਤੇ ਗਏ ਸੀ, ਸਾਨੂੰ ਗੱਡੀ ਨੇ ਬਹੁਤ ਵਾਧਾ ਕੀਤਾ ਉਸਨੇ।
ਮੈਂ ਸਾਰੇ ਪਾਸੇ ਨਿਗਾਹ ਮਾਰੀ ਸੀਗੀ। ਮੈਂ ਕਿਹਾ ਹੈਗੇ ਇਸ ਕੋਲ ਰਸਤੇ ਹੈ। ਮੈਂ ਕਿਹਾ ਗੋਲੀ ਪਈ ਐ ਸਕੀਮ। ਮੈਂ ਕਿਹਾ ਜੇ ਭੱਜੂਗਾ ਇਹ ਫੜਿਆ ਜਾਊਗਾ।
ਤੇ ਇਹ ਵੀ ਚਲੋ ਅਸੀਂ ਮਾਤਾ ਅੱਗੇ
ਹਾਂ
ਇਹਦਾ ਫਿਊਚਰ ਖਰਾਬ ਹੋ ਜੂ, ਪੜ੍ਹਾਈ ਪੜੂਈ ਚੱਲਦੀ ਸਾਲੇ ਦੀ।
ਅਰਦਾਸ ਹੀ ਕਰਾਂਗੇ ਕਿ ਸਾਨੂੰ ਵੀ ਗੱਡੀ ਇਹ ਫੇਰ ਵਾਧਾ ਕਰੇ ਤੇ ਇੱਥੋਂ ਹੋਰ ਗੱਡੀ ਲਈਏ ਅਸੀਂ ਇੱਕ।
ਇਹ ਮੁੜ ਕੇ ਸੋਨੀ ਘਰੇ ਜਾਣਗੇ, ਸੋਨੀ ਘਰੇ ਜਾ ਕੇ ਵੀ ਵੱਧ ਕਲੇਸ਼ ਵਧੂਗਾ। ਤੇ ਗੋਲਡੀ ਸੋਨੀ ਤੇਰਾ ਦੋਸਤ ਐਂ ਕਰਕੇ
ਹਾਂ ਹਾਂ।
ਆਹ ਦੇਖੋ, ਇੱਕ ਏਜੰਸੀ ਆ ਨਿਕਲ ਗਈ ਟਾਟਾ ਮੋਟਰਸ ਵਾਲਿਆਂ ਦੀ।
ਮੈਂ ਤਾਂ ਤਾਂ ਜਾਣਾ ਪਿਆ। ਮੈਂ ਉਹਨੂੰ ਮੂੰਹ ਤੇ ਕਿਹਾ, ਮੈਂ ਕਿਹਾ ਮੈਂ ਤਾਂ ਆਇਆ ਕਰਕੇ ਬਈ।
ਇਹ ਏਜੰਸੀਆਂ ਵਾਲਾ ਏਰੀਆ ਇੱਧਰਲੇ ਪਾਸੇ, ਇਹ
ਤੇ ਮੈਂ ਕਿਹਾ ਤੁਹਾਡਾ ਫੜ ਫੜਿਆ ਜਾਂਦਾ ਜੀ।
ਐਂ ਕੱਟਣਾ ਇਹਨੇ।
ਮਾਨਸਾ ਰੋਡ ਨੂੰ ਜਾਂਦਾ ਇਹ ਡੱਬ ਵਾਲੀ ਮਾਨਸਾ ਰੋਡ।
ਹਾਂ, ਇੱਧਰ ਥੋੜੀ ਇੱਥੇ ਕੱਟ ਆਊਗਾ। ਪਹਿਲਾਂ ਉੱਥੇ ਚੱਲਣਾ ਹੋਰ ਆਣਾ ਦੇ।
ਨਹੀਂ, ਇੱਥੇ ਨਹੀਂ ਸੀਗਾ।
ਅਗਲਾ ਕੱਟ ਇਹਦਾ ਮਹਿੰਦਰਾ ਦਾ ਕੱਟ ਆ।
ਆ ਦੇਖੋ, ਪਿੱਛੇ ਹੋਰ ਏਜੰਸੀ ਨਿਕਲ ਗਈ।
ਆ ਗਈ ਮਹਿੰਦਰਾ ਦੀ, ਉਹ ਹੋਂਡਾ ਵਾਲੀ ਸੀਗੀ।
ਆਹ ਦੇਖੋ ਇੱਕ ਆਹ ਦੇਖੋ, ਆਹ ਦੇਖੋ ਮਹਿੰਦਰਾ। ਇੱਥੇ ਜਾਣਾ, ਮਹਿੰਦਰਾ ਵਾਲਾ ਚੱਲਾਂਗੇ ਪਹਿਲਾਂ ਬਿੱਟੀ।
ਮਹਿੰਦਰਾ ਨਹੀਂ ਕਰਨਾ।
ਮਹਿੰਦਰਾ ਜਾਣਾ।
ਉੱਥੇ ਜਾਣਾ।
ਆਹ ਤੇ ਕਹਿੰਦੀ ਪਹਿਲਾਂ ਮਹਿੰਦਰਾ ਵਾਲਾ ਦੇ ਜਾਣਾ। ਮੈਂ ਕਿਹਾ ਮਹਿੰਦਰਾ ਵਾਲਾ ਦੇ ਜਾਣਾ, ਹੁਣ ਨਹੀਂ ਮੁੱਕਰ ਗਏ ਬਈ, ਬੇਈਮਾਨ ਬੰਦੇ ਆ ਇਹ। ਇਹ ਮੇਰੇ ਨਾਲ ਬੈਠੇ ਹੋਏ ਜਿਹੜੇ। ਤੇ ਇੱਕ ਏਜੰਸੀ ਆ ਆ ਗਈ। ਆ ਪੜ੍ਹ ਉੜਨਾ ਸੀ ਕਿਹੜੀ ਆ?
ਉੜੋ ਸੀ।
ਸੁਸੂ ਹੰਡਾਈ।
ਹੰਡਾਈ ਚ ਆ ਗਏ, ਹੰਡਾਈ ਰਾਜਾ ਹੰਡਾਈ ਚ ਆ ਗਏ ਜੀ।
ਖੜੀ ਉੱਥੇ ਲਾ। ਆ ਹੈਗੀ ਇਹ ਲਾ ਤੇ ਲਾ ਨਹੀਂ ਯਾਰ, ਇਹ ਫਿਰ ਗਾਂ ਇਹਨਾਂ ਦਾ ਮੈਨੂੰ ਲੱਗਦਾ ਨਾ।
ਇਹਦੇ ਚ ਇਹ ਵੱਡੀ ਏਜੰਸੀ ਚ ਗੱਡੀ ਵੱਡੀ ਮਿਲੂਗੀ ਆਪਾਂ ਨੂੰ। ਤੇ ਇੱਥੇ ਲਾ ਦੇ ਭਰਾਵਾ,
ਇਹਨਾਂ ਦੀ ਲਾ ਦੇ, ਲਾ ਦੇ ਇਹਨਾਂ ਦਾ ਰਾਹ ਹੀ ਆ।
ਇਹਨਾਂ ਦੀ ਆ।
ਟੱਪ ਜੂਗਾ ਬਹੁਤ ਥਾਂ ਵੱਡਾ ਬਾਹਰ।
ਆ ਗਈ ਇਹਨਾਂ ਦੀ ਪਾਰਕਿੰਗ ਤੇ ਹੰਡਾਈ ਵਾਲਾ ਚੱਲਾਂਗੇ ਆਪਾਂ।
ਥੋੜੀ ਹੋਰ ਗਾਂ ਕਰ ਲਾ ਤੇ ਸਪੀਡ ਹੈ।
ਚੁੱਕੜ।
ਠੀਕ ਹੈ ਜੀ, ਏਜੰਸੀ ਦੇ ਅੰਦਰ ਯਾਨੀ ਕਿ ਐਂਟਰੈਂਸ ਤੇ ਅੰਦਰ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ, ਕੀ ਹੈਗਾ, ਕਿਵੇਂ ਆ ਸਾਰਾ ਕੁਝ। ਹਾਂ, ਵੈਰੀ ਨਾਈਸ।
ਇੱਥੇ ਇੰਨੀਆਂ ਡਿਜ਼ਾਇਰ ਤੇ ਬਹੁਤ ਘੱਟ ਹੁੰਦੀਆਂ।
ਮੈਂ ਤਾਂ ਬਹੁਤ ਆ, ਮੈਂ ਕਿਹਾ ਉਹ ਵੀ ਬਹੁਤ
ਆ ਲੈਣੀ ਅਸੀਂ ਕਿੱਟ ਵਾਲੀ ਹੈ। ਕੈਂਚੀ ਕੁੰਚੀ ਤਾਂ ਨਹੀਂ ਆਉਂਦੀ ਮੈਨੂੰ ਉੱਥੇ ਫੋਟੋ
ਆ ਜਾਂਦੀ ਸਿੱਧੀ ਆ ਜਾਂਦੀ ਫਿਰ।
ਹੋਣਗੇ ਦੇ ਸਨੀਕਰਸ।
ਉਹ ਆ ਜਾਣਗੇ।
ਤੇ ਉੱਥੇ ਹਜੇ ਵਿਚਾਰੇ ਗੱਡੀ ਨੂੰ ਲੈਣ ਗਏ ਆ, ਦਿਖਾਉਂਦੇ ਤੁਹਾਨੂੰ, ਦੇਖੀ ਸੀਗੀ ਤੇ ਹਜੇ ਕੁਝ ਡਿਸਾਈਡ ਨਹੀਂ ਕੀਤਾ। ਤੇ ਹੁਣ ਆਪਾਂ ਅੱਗੇ ਦਿਖਾਇਓ ਉਰਵਸ਼ੀ, ਹੋਂਡਾ ਵਾਲਿਆਂ ਦੇ ਅਸੀਂ ਆ ਗਏ ਆ, ਦੀਪ ਹੋਂਡਾ। ਤੇ ਵੇਖਦੇ ਆ ਜੀ ਇੱਥੇ ਮੈਂ ਚਲ ਤੁਰੇ ਫਿਰਦੇ, ਕੋਈ ਗੱਲ ਨਹੀਂ। ਤੇ ਮਿਲਦੇ ਆਪਾਂ ਹੋਂਡਾ ਦੇ ਅੰਦਰ।
ਹੋਂਡਾ ਦੇ ਅੰਦਰ।
ਹਾਂਜੀ, ਹੋਂਡਾ ਸ਼ੋਰੂਮ ਦੇ ਅੰਦਰ।
ਸਾਰੀਆਂ ਇਹਦੇ ਨਾਲ ਦੀਆਂ ਖੜੀਆਂ ਨੇ।
ਆ ਲਾਲ ਜੀ ਪਲੇਟ ਕਿਵੇਂ ਲੱਗੀ ਹੈ? ਕਿ ਅਫਸਰ ਉਫਸਰ ਦੀ ਗੱਡੀ ਆ?
ਨਹੀਂ, ਇਹ ਦੂਜੀਆਂ ਹੁੰਦੀਆਂ ਗੱਡੀਆਂ ਜੀ।
ਅੱਛਾ।
ਚੱਲਦੀਆਂ ਨੇ।
ਜਮਾ ਗੇਟ ਮੂਹਰੇ ਲਾਤੀ। ਹੁਣ ਤੈਨੂੰ ਬੋਲਣ ਦਾ ਮੌਕਾ ਦਿੰਦਾ।
ਤੇ ਅਸੀਂ ਆ ਗਏ ਜੀ ਅੰਦਰ। ਆ ਹੈਗੀ ਹੋਂਡਾ ਵਾਲੇ
ਉਹ ਪਤਾ ਤਿਆਰ ਹੋਊ ਉਹ।
ਹੈ।
ਹਾਂਜੀ, ਉਹ ਆਰਡਰ ਤੇ ਤਿਆਰ ਹੋ ਜੂਗੀ ਨਾ ਜਦੋਂ ਤੁਸੀਂ ਆਰਡਰ ਦੇ ਗਏ।
ਸਾਰੀ ਕੰਪਨੀ ਚ ਹੁੰਦੀ ਆ ਉਹ।
ਅੱਛਾ ਅੱਛਾ ਅੱਛਾ।
ਤੇ ਮਤਲਬ ਕਿ ਹੁਣ ਕੰਪਨੀ ਦੇ ਨਾਲ ਘੱਟ ਕਰਦੀ ਆ
ਉੱਥੇ ਜਾਣਾ ਕੁਛ ਦੇਖੀਏ।
ਲਾ ਕੇ 60,000 ਰੁਪਏ
ਆਹ
ਡਿਸਕਾਊਂਟਸ ਵਗੈਰਾ।
ਇੱਕ ਆਹ ਦੇਖੀਏ ਜੀ ਗੱਡੀ ਜੀ।
ਕੀ?
Amazing.
Amaze ਆ।
Amaze, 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 sorry sorry, Amaze.
Mummy ਕਹਿੰਦੇ ਅਮੇਜ਼ਿੰਗ।
ਮੈਂ ਅਮੇਜ਼ ਜੀ ਜੀ।
ਅਮੇਜੀ, ਅੱਛਾ।
ਅਮੇਜ਼। ਬਾਲਾ
ਆਰਸੀ ਦੀ ਫੋਟੋ ਹੈਗੀ ਫੋਨ ਤੇ ਤੇਰੇ?
ਖਿੱਚੀਆਂ ਇਸ ਤੋਂ ਦੱਸ ਰਹੀ ਹਾਂ।
ਹੈਗੀ ਆ ਉੱਥੇ।
ਖਤਮ ਹੋ ਜਾਏਗੀ ਡਰਾਈਵ ਵਾਲੀ ਕਾਰ ਹੀ ਆਹੀ, ਹਾਂ, ਡਰਾਈਵ ਵਾਲੀ ਕਾਰ ਹੀ।
ਇੱਕ ਵਾਰ ਦੇਖ ਦੇਖ ਹੈਗੀ ਆ।
3 ਸਾਲ ਵਾਰੰਟੀ ਮਿਲੂਗੀ ਜੀ ਤੁਹਾਨੂੰ। 3 ਸਾਲ ਜਿੰਨੀ ਮਰਜ਼ੀ ਚਲਾ ਲਓ, ਜੇ ਕੋਈ ਵੀ ਮੇਜਰ ਪਾਰਟ ਜਿਵੇਂ ਕਿ ਇੰਜਨ ਗੇਅਰ, ਸਸਪੈਂਸ਼ਨ।
ਇੰਸ਼ੋਰੈਂਸ ਵਗੈਰਾ ਵਿੱਚ ਹੀ ਹੈ ਸਰ?
ਹਾਂਜੀ, ਸਭ ਕੁਝ ਵਿੱਚ, ਆਰਸੀ ਵੀ ਵਿੱਚ ਹੈ। ਜੇ ਤੁਸੀਂ ਕਮਰਸ਼ੀਅਲ ਬਣਾਓਗੇ ਤਾਂ ਆਰਸੀ ਦੀ ਅਮਾਉਂਟ ਲੈਸ ਹੋ ਕੇ 2000 ਰੁਪਏ ਟੈਂਪਰੇਰੀ ਨੰਬਰ ਐਡ ਹੋ ਜਾਊਗਾ, ਤੁਸੀਂ ਆਪ ਨੰਬਰ ਆਪੇ ਲਗਾਓ।
ਆਪਾਂ ਨੂੰ ਮਤਲਬ ਹੁਣ ਜਿਵੇਂ ਕਮਰਸ਼ੀਅਲ ਵਾਸਤੇ ਲੈਣੀ ਹੈ ਤੇ
ਹਾਂ, ਐਸੇ ਰੰਗ ਤਾਂ ਨਹੀਂ, ਉਹ ਕਿਹੜੀ?
ਉਹੀ ਆ ਮਤਲਬ ਕਿ
ਨਹੀਂ, ਮੈਂ ਖੋਲ ਕੇ ਦੇਖੀ।
ਸੇਮ ਆ। ਉਹ ਸੇਮ ਆ ਬਾਈ।
ਇਹ ਨਾ ਬਾਹਰ ਜਾ ਕੇ ਤੈਨੂੰ ਪਤਾ ਲੱਗ ਜਾਣਾ ਕਿ ਇਹੋ ਜਿਹੀ ਨਾ ਇੱਥੇ ਕਈ ਛੋਟੀ ਹੈ, ਵੱਡੀ ਹੈ, ਛੋਟੀ ਹੈ, ਵੱਡੀ ਹੈ।
ਨਹੀਂ ਨਹੀਂ, ਉਹ ਵੀ ਦੇਖ ਲੈਂਦੇ ਬਾਹਰ।
ਹਾਂ ਦੇਖ, ਉਹ ਚ ਐਲਸੀਡੀ ਲੱਗੀ ਹੈ ਨਾ, ਮੈਂ ਕਹਿ ਰਿਹਾ।
ਤਾਂ ਇਹਦੀ ਵੀ ਸੀਟ
ਖੋਲ ਕੇ ਦੇਖੋ ਨਾ।
ਉਧਰ ਦੀ ਆਓ। ਓ गाड़ी बहुत अच्छी है, देखते हैं अभी और नहीं जाएंगे, आगे देखते हैं।
ਬਹਿ ਕੇ ਦੇਖੋ।
नहीं, उधर ਬਾਅਦ ਚ ਸੋਹਣੀ ਆ। ਇਹ 'ਚ ਜਗ੍ਹਾ ਘੱਟ ਲੱਗਦੀ ਸੀ ਨਾ। ਆ ਇੰਜ ਦਿਖ ਨਹੀਂ ਜਾਂਦਾ। ਆ ਲਓ ਜੀ, ਬਹੁਤ ਦਿੱਕਤ ਸੀ ਪਾਣੀ ਦੀ। ਚਲੋ ਅੱਗੇ ਦੇਖਦੇ ਆ। ਮੇਰੀ ਐਡੀ ਇੱਛਾ ਸੀ ਨਾ ਇਦਾਂ ਦੀ ਕਾਰ ਲੰਬੀ ਲੈਣ ਦੀ ਤੇ ਲਾਲ ਜੀ ਪਿੱਛੇ ਲੈਟ ਵਾਲੀ ਤੇ ਆਹ ਵਾਲੀ ਹਾਂ।
ਮੰਨ ਲਓ ਆਪਾਂ 4-5 ਸਾਲ ਤੱਕ ਵੀ ਜੇ ਆਪਾਂ ਨੂੰ ਸੇਲ ਕਰਦੇ ਆ, ਤੇ ਆਪਣਾ ਬਾਹਲਾ ਨਹੀਂ ਫਰਕ ਪੈਂਦਾ।
4-5 ਸਾਲਾਂ ਬਾਅਦ ਮੋਟਰਸਾਈਕਲ 4 ਲੱਖ ਦੀ ਲੈਂਦੇ।
ਹਨਾ ਸਾਲਾ।
ਉਹ ਬੁੜਾ ਜਿਹਾ ਹਜੇ ਤੱਕ ਨਹੀਂ ਆਇਆ ਗੱਡੀ ਦਿਖਾਉਣ ਆਇਆ ਤੇ ਆਉਣਾ ਜੀ ਮੈਂ ਗੱਡੀ ਦੇ ਕਸਟਮਰ ਘੰਟਾ ਬਹਿ ਕੇ ਮੁੜ ਕੇ। ਮੈਂ ਕਿਹਾ ਨਹੀਂ ਨਹੀਂ, ਉੱਧਰ ਚੱਲੀਏ ਆਪਾਂ ਹਨਾ। ਅੱਧੀ ਪੁੱਛਿਆ ਉਹ ਕੀ ਕਹਿੰਦਾ ਸੀ ਵੀਰੇ?
ਇੱਧਰ ਸਾਲਾ ਉਹ ਆ ਲੋਹੇ ਜਾਂਦਾ ਬੈਕ ਹੀ ਕਰ ਲਾ ਬਾਬਾ।
ਪਤਾ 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 ਉਹ ਕੱਢੂਗਾ ਤਾਂ।
ਆਹੋ ਬੀਜੀ ਨੇ ਵੀਰਾ ਕਹਿੰਦਾ ਚੱਲੀਏ ਉੱਧਰ। ਮੈਂ ਕੀ ਕਰਨ ਜਾਣਾ ਗਾ, ਸੁਸਤ ਬੁੜੇ ਸੀ ਉਹਨਾਂ ਦੇ। ਮਨਾ ਬਸ। ਹਾਂ ਬਿਊਟੀ,
ਕਿਹੜੀ ਕਾਰ ਲੈਤੀ ਹੈ ਮੈਂ ਕਿਹਾ?
ਕਾਰ ਦਾ ਮੈਨੂੰ ਨਾਂ ਤਾਂ ਪਤਾ ਨਹੀਂ ਯਾਰ ਕਿਹੜਾ। ਤੇ
ਹੋਂਡਾ ਅਮੇਜ਼।
ਅਮੇਜ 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 ਅਮੇਜ, ਹਾਂ ਕੋ ਹੋਰ ਨਵੀਂ ਆ, ਬਹੁਤ ਸੋਹਣੀ ਗੱਡੀ ਹੈਗੀ। ਤੇਲ ਤੂੰ ਰੱਖ ਲੈ ਤੂੰ।
ਅਮੇਜ਼ ਕਿਹੜਾ ਮਾਡਲ?
24।
2024।
ਅੱਛਾ।
ਤੇਲ ਤੂਲ ਰੱਖ ਲਿਆ ਪਾ ਕੇ ਕੌਲੀ ਚ?
ਤੇਲ ਪਿਆ ਹੀ ਆ ਕੌਲੀ ਚ ਰਾਤ ਦਾ।
ਰਾਤ ਤੇ ਨਹੀਂ ਤੇ ਹੁਣ ਤੂੰ ਮੂਹਰੇ ਆ ਲੈ ਕੇ ਆ ਜੀ ਤੇਲ ਹੈ।
ਕੋ ਪੂਜਾ ਦੀ ਥਾਲੀ ਤੇ।
ਪੂਜਾ ਥਾਲੀ ਵੀ, ਹਾਂ ਪੂਜਾ ਥਾਲੀ ਕਿਹੜੇ ਤੇ ਪੂਜਾ ਥਾਲੀ ਠੀਕ ਆ। ਚੱਲ ਫਿਰ ਅਸੀਂ ਆਉਨੇ ਆ। ਅਸੀਂ ਬਿਊਟੀ ਨੂੰ ਬਣਾਇਆ ਪਾਗਲ ਕਿ ਅਸੀਂ ਗੱਡੀ ਲੈ ਕੇ ਆ ਰਹੇ ਆ। ਉਹ ਵਿਚਾਰੀ ਤੇਲ ਤੂਲ ਰੱਖੀ ਬੈਠੀ ਹੈਗੀ।
ਮੇਰੀ ਗੱਲ ਸੁਣ।
ਆਉਣੀ ਆ, ਲੋਰ ਪਾਣਾ ਇੱਕ ਮਿੰਟ।
ਤੇਲ ਕੱਚ ਲੈ ਕੇ ਆਏਗੀ?
ਗਲਾਸ ਚ ਪਾਣਾ?
ਗਲਾਸ ਚ ਪਾ ਲਿਆ ਤੇ ਚੱਲ ਤੂੰ ਕੱਲਾ ਤੇਲ ਹੀ ਲਿਆ ਚੰਗਾ।
ਹੂੰ।
ਤੇ ਆ ਜਾ, ਆ ਜਾ, ਗੱਡੀ ਲਿਆਂਦੀ ਆ।
ਲਿਆਉਣੀ ਆ।
ਤੇਲ ਹੀ ਲਿਆ ਤੂੰ ਕੱਲਾ, ਕੋਈ ਨਹੀਂ ਤੇਲ ਹੀ ਚੋਣਾ।
ਟਿੱਕਾ ਲਾਉਣਾ ਸੀਗਾ, ਉਰਵਸ਼ੀ ਨੂੰ ਭੇਜ ਦੋ ਨਾ ਨਾਲ ਮਾੜਾ ਜਿਹਾ, ਕਾਰ ਤੇ ਉਹ ਕਰ ਦਾਂਗੇ।
ਕੀ ਕਰਨਾ ਸੀਗਾ?
ਤੂੰ ਕਹ ਗੇਟ ਤੇ ਆ ਜਾ, ਗੇਟ ਤੇ ਆ ਜਾ।
ਗੇਟ ਚ ਆ ਜਾ। ਇੱਧਰ ਉੱਧਰ ਬਣਾਵਾਂਗੇ ਜੀ। ਤੇ ਹੁਣ ਬਿਊਟੀ ਤੇਲ ਲੈ ਕੇ ਨਿਕਲੂਗੀ। ਹੁਣ ਅਸੀਂ ਤੇ ਤੇਲ ਦੀ ਤਿਆਰੀ 'ਚ ਗੱਡੀ ਲੈ ਕੇ ਆਏ ਆ ਜੀ ਅਸੀਂ। ਉਹਦਾ ਮਜ਼ਾਕ ਬਣਾਤਾ ਅੱਜ।
ਪ੍ਰੈਂਕ ਹੋ ਗਿਆ ਦੀਦੀ ਦਾ ਪ੍ਰੈਂਕ।
ਪ੍ਰੈਂਕ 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 ਹੋ ਗਿਆ। ਟਾਈਮ ਲੱਗ ਗਿਆ ਜੀ ਥੋੜਾ ਜਿਹਾ।
ਕਿਉਂ ਪਾਗਲ ਆ ਤੂੰ ਗਰਮੀ ਚ?
ਨਹੀਂ ਨਹੀਂ, ਪਾਗਲ ਨਹੀਂ। ਤੇ ਆ ਜਾਓ ਬਈ, ਆ ਜਾਓ। ਇੱਧਰ ਫੋਨ ਕਰਦੀ ਮੈਂ ਹੀ ਰੱਖੀ ਚੰਗਾ।
ਨਾ ਨਾ, ਆ ਜੂਗੀ ਆਪੇ ਰਹਿਣ ਦੇ।
ਨਹੀਂ, ਮੈਂ ਫੋਨ ਕਰਨਾ ਕੋ ਆ ਜਾ ਬਿਊਟੀ, ਹੁਣ ਧੁੱਪ ਲੱਗੀ ਹੈ।
ਕਿ ਗਰਮੀ ਲੱਗੀ ਜਾਂਦੀ ਬਾਹਰ।
ਕਪਤਾਨ ਨੂੰ ਚੱਕ ਲਾ, ਪੰਜੇ ਲਵਾਉਣੇ ਉਹਦੇ।
ਆ ਗਈ, ਆ ਗਈ।
ਆ ਗਈ, ਆ ਗਈ। ਕਪਤਾਨ ਨੂੰ ਚੱਕ ਲੈ ਨਾਲ, ਪੰਜੇ ਲਾਉਣੇ ਉਹਦੇ।
ਕਹਿੰਦੀ ਆ ਗਈ।
ਆ ਲੈਂਦੇ, ਆ ਲੈਂਦੇ, ਆ ਗਈ, ਆ ਗਈ।
ਦੇਖੋ ਜੀ, ਬਿਊਟੀ ਆ ਰਹੀ ਹੈ ਤੇਲ ਲੈ ਕੇ।
ਆ ਗਈ।
ਛੱਡ ਦੇ। ਇੱਧਰ ਦੀ ਆਇਆ ਮੈਂ ਨਾ।
ਗੱਡੀ ਲੱਭ ਨਹੀਂ
ਚੁੱਪ ਚੁੱਪ।
ਸਾਡੇ ਉੱਤੇ ਪਾ ਦੇ।
ਬੈ ਚੁੱਪ ਕਰ, ਬਹਿ ਜਾ, ਜਲਦੀ ਬੈਠ।
ਹੈਗੀ ਹੈ, ਚੱਲ ਚਲੋ ਚਲੋ।
ਬੰਦ ਕਰੋ।
ਨਵੀਂ ਨਹੀਂ ਹੈਗੀ।
ਨਵੀਂ ਆ।
ਨਵੀਂ ਆ,
ਪੁਰਾਣੀ ਆ।
ਐਵੇਂ।
ਤੇਲ ਪਾ ਦੇ। ਉਹ ਮੇਰਾ ਗੋਡਾ ਤੇ
ਨਹੀਂ, ਕੀ ਚੱਲ ਰਿਹਾ ਹੈ ਮੈਨੂੰ ਸਮਝ।
ਬਿਊਟੀ ਨਾਲ,
BMW।
ਹਾਂ।
ਬਿਊਟੀ ਨਾਲ। ਹਾਂ, ਦੇਖ ਲੈ।
BMW ਲੈ ਕੇ ਆਇਆ?
ਤੇ ਹੋਰ।
ਨਾ ਬਈ ਨਾ, ਮੈਂ ਲੈ ਕੇ ਆਉਣੀ ਸੀ।
ਪੁਰਾਣੀ ਜਿਹੀ ਲੱਗਦੀ ਆ।
ਪੈਸੇ ਘੱਟ ਸੀਗੇ।
ਪੈਸੇ ਹੈ ਨਹੀਂ, ਕੱਟ ਸੀ ਯਾਰ।
ਹੁਣ ਤੁਹਾਡੇ ਸਿਰਾਂ 'ਚ।
ਬਿਊਟੀ ਨਾਲ ਹੋ ਗਿਆ ਮਜ਼ਾਕ ਤੇ
ਪ੍ਰੈਂਕ।
ਨਵੀਂ ਲੈ, ਇਹ ਤਾਂ ਢਿੱਲੋਂ ਦੀ ਆ।
ਦੱਸੋ।
Prank prank.
ਤੇਲ ਪੀ ਲਓ ਥੋੜਾ ਥੋੜਾ ਲੈ ਲੈ।
ਹੁਣ ਉਤਰਾਂਗੇ ਕਿ ਉੱਥੇ ਗੱਡੀ ਲਾਵਾਂ? ਉੱਥੇ ਉਤਰਾਂਗੇ।
ਚਲੋ, ਮੈਂ ਲੋਰ ਲੱਭ ਲੱਭ ਕੇ ਥੱਕ ਕੇ ਆਈ ਆ। ਮੈਂ ਹੈ ਥੱਕੀ ਪਈ ਸੀ ਕੰਮ ਕਰਕੇ।
ਓ ਗॉड, ਚਲੋ ਕੋਈ ਗੱਲ ਨਹੀਂ, ਅਗਲੇ
ਹਾਂ, ਨਾ।
ਜਿਸ ਦਿਨ ਲਵਾਂਗੇ ਉਸ ਦਿਨ।
ਵਲੌਗ 'ਚ ਜਿਸ ਦਿਨ ਲਵਾਂਗੇ।